ਵਿਰੋਧ ਮੈਂ ਤਾਂ ਆਹੀ ਕਹੂੰਗਾ, ਜਿਹੜਾ ਕੰਮ ਕਰ ਰਿਹਾ ਬਿਲਕੁਲ ਨਜਾਇਜ਼ ਆ। ਇਹ ਮੇਰੇ ਭਰਾਵਾਂ ਦੇ ਸ਼ੋਰੂਮ ਆ, ਮਹੱਲੇ ਵਾਲਿਆਂ ਦੇ, ਆਪਣੇ ਭਾਈਚਾਰੇ ਦੇ, ਆਪਣੇ ਨਾਲ ਖੜਦੇ ਆ। ਇਹਨਾਂ ਦੇ ਘਰ ਦੇ ਨਾਲ ਇਹਨਾਂ ਵੱਡੇ ਵੱਡੇ ਖੱਡੇ ਪੱਟੇ ਗਏ ਕਿ ਗੇਟ ਲਾਣਾ। ਪਹਿਲੇ ਉਹਨਾਂ ਨੂੰ ਪੁੱਛ ਤਾਂ ਲਓ ਗੇਟ ਲਾਣਾ ਕਿ ਨਹੀਂ। ਪਹਿਲੇ ਕਹਿੰਦੇ ਗੇਟ ਸੀਵਰੇਜ ਦੀ ਪੈਪਾਂ ਪਾਣੀ, ਫਿਰ ਕਹਿੰਦੇ ਗੇਟ ਲਾਣਾ ਵਾ। ਉਹਨਾਂ ਨੂੰ ਪੁੱਛ ਤਾਂ ਲਓ ਜਿਹੜੇ ਨਾਲ ਜਿਨ੍ਹਾਂ ਦੇ ਘਰ ਆ, ਉਹਨਾਂ ਦੇ ਘਰ ਦੇ ਨਾਲ ਇੰਨੇ ਵੱਡੇ ਖੱਡੇ ਪੱਟਦੇ, ਜੋ ਉਹਨਾਂ ਦੇ ਕੱਲ੍ਹ ਨੂੰ ਬਿਲਡਿੰਗਾਂ ਡਿੱਗੀ, ਕੌਣ ਜ਼ਿੰਮੇਵਾਰ ਆ?
ਤੇ ਹੁਣ ਕੰਮ ਰੋਕਿਆ ਜਾਏਗਾ ਜੀ?
ਕੰਮ ਤਾਂ ਹੁਣ ਰੁਕ ਗਿਆ ਹੀ, ਕੰਮ ਨਹੀਂ ਇਹ ਚੱਲਦਾ ਜਦੋਂ ਤੱਕ ਸਾਡੇ ਭਰਾ ਨਹੀਂ, ਮਤਲਬ ਇਹਨਾਂ ਦੀ ਮਰਜ਼ੀ ਨਹੀਂ ਹੁੰਦੀ ਕਿ ਕੰਮ ਕਰਨ ਨੂੰ, ਤਦੋਂ ਤੱਕ ਕੰਮ ਨਹੀਂ ਹੋਊਗਾ ਇਹ।
ਓਕੇ ਜੀ।
ਹਾਂਜੀ ਭਾਜੀ, ਮੇਰੀ ਗੱਲ ਸੁਣੋ, ਜੇ ਉਹ ਕਿਸੇ ਦੀ ਬਿਲਡਿੰਗ ਡਿੱਗ ਗਈ ਆ, ਜਿਹੜੀ ਜਿੰਨਾ ਪੱਟਿਆ ਤੁਸੀਂ ਇੰਨਾ, ਕੌਣ ਤੁਸੀਂ ਜ਼ਿੰਮੇਵਾਰ ਹੋ ਨੁਕਸਾਨ ਦਾ ਜਿਹੜਾ ਹੋਊਗਾ ਉਰੇ ਕਿਸੇ ਦਾ? ਭਾਜੀ, ਮੇਰੀ ਇੱਕ ਗੱਲ ਸੁਣ ਲਓ, ਇਹ ਕੰਮ ਨਾ ਕਰੋ ਉਰੇ ਧੱਕੇ ਵਾਲਾ। ਕਿਸੇ ਦਾ ਕੋਈ ਕੰਮ ਕਰ ਰਿਹਾ, ਕਿਸੇ ਨੂੰ ਪੁੱਛ ਕੇ ਕਰੋ। ਜਿਨ੍ਹਾਂ ਦੀ ਬਿਲਡਿੰਗ ਹੈ, ਜੇ ਕੱਲ੍ਹ ਨੂੰ ਕੋਈ ਇਹਨਾਂ ਦਾ ਨੁਕਸਾਨ ਹੋ ਗਿਆ, ਤੁਸੀਂ ਦੋਗੇ ਜਾਂ ਜਿਨ੍ਹਾਂ ਨੇ ਤੁਹਾਨੂੰ ਕਿਹਾ ਵਾ ਉਹ ਦੇਣਗੇ?
ਤੁਹਾਡੇ ਘਰ ਦੇ ਨਾਲ ਅਸੀਂ ਪੱਟਦੇ ਹਾਂ, ਤੁਸੀਂ
ਭਾਜੀ, ਗੱਲ ਨਹੀਂ ਸਮਝਿਆ, ਉਰੇ ਪੱਟਣ ਨਹੀਂ ਦੇਣਾ, ਠੀਕ ਆ? ਬੰਦ ਕਰਾਓ ਖੱਟੇ ਉਰੇ, ਉਰੇ ਨਹੀਂ ਕੁਛ ਹੀ ਪੱਟਣ ਪੁੱਟਣ ਦੇਣਾ ਸੀ।
ਕਰਵਾਓ ਜੀ ਬੰਦ, ਆ ਕੇ ਕਰਵਾਓ।
ਕੋਈ ਨਾ, ਬੰਦ ਕਰਾ ਦਿਓ। ਕੌਂਸਲਰ ਸਾਹਿਬ ਨੂੰ ਕਰ ਦਿਓ ਫੋਨ, ਕਿਹਾ ਉਹ ਮਹੱਲੇ ਵਾਲੇ ਖੜੇ, ਉਹ ਨਹੀਂ ਬੰਦ ਹੋਣ ਦਿੰਦੇ। ਕਿ ਬਲਵਿੰਦਰ ਵੀ ਖੜਾ ਵਾ ਹੈ। ਫੇਰ ਆ ਗੱਡੀਆਂ ਗੁੱਡੀਆਂ ਨਹੀਂ ਅਸੀਂ ਉਰੋਂ ਜਾਣ ਦੇਣੀਆਂ। ਗੱਲ ਸੁਣ ਲਓ ਮੇਰੀ ਵੀ ਹੁਣ ਤੁਸੀਂ। ਹਾਂ, ਪ੍ਰੈਸ਼ਰ ਪੁਰਸ਼ਾ ਦਾ ਛੱਡੋ, ਇਹ ਥੋੜਾ ਬਹੁਤ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਤੁਸੀਂ ਜ਼ਿੰਮੇਵਾਰ ਹੋ। ਬਾਹਰ ਯਾਰ ਉਹ ਨਾ ਕਰੋ ਯਾਰ, ਮੇਰੀ ਗੱਲ ਸੁਣ ਲਓ, ਉਰਾ ਗੱਡੀਆਂ ਗੁੱਡੀਆਂ ਤਾਂ ਜਾਣ ਦੇਣੀ। ਚਲੋ ਖੱਡਾ ਬੰਦ ਕਰਨਗੇ ਜਿਹੜਾ ਪੱਟਿਆ ਇਹਨਾਂ ਨੇ। ਹਾਂ, ਅਸੀਂ ਨਹੀਂ ਕਰਨੀ ਗੱਲ, ਤੁਸੀਂ ਕਰ ਲਓ। ਅਸੀਂ ਖੜੇ ਆ ਉਰੇ ਮਹੱਲੇ ਵਾਲੇ, ਅਸੀਂ ਨਹੀਂ ਪੱਟਣ ਦੇਣਾ ਤੁਹਾਨੂੰ, ਕਲੀਅਰ ਕੱਟ ਗੱਲ ਆ।
ਚੌਂਕ ਵਿੱਚ ਜਾਮ ਕਰਨ ਲੱਗੇ ਆ ਫਿਰ।
ਕਲੀਅਰ ਕੱਟ ਗੱਲ ਆ, ਅਸੀਂ ਨਹੀਂ ਪੱਟਣ ਦੇਣਾ ਬਸ।
ਆ ਵਨ ਟੂ ਕਰਾਓ ਜੀ। ਅੱਛਾ, ਅੱਜ ਜਿਹੜਾ ਵਿਰੋਧ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ, ਕਾਰਨ ਕੀ ਹੈ ਜੀ?
ਇਹ ਨਜਾਇਜ਼ ਹੀ ਟੋਆ ਬਣਾਤਾ ਇੱਥੇ ਨੇ, ਗੇਟ ਬਣਾ ਰਹੇ ਇੱਥੇ ਜੀ।
ਸਾਹਮਣੇ।
ਕਿਸ ਚੀਜ਼ ਦਾ ਗੇਟ ਬਣਾ ਰਹੇ, ਸਾਨੂੰ ਦੱਸ ਤੇ ਦਿੰਦੇ ਵੀ ਕਿਸ ਚੀਜ਼ ਦਾ ਗੇਟ ਬਣਾ ਰਹੇ ਆ।
ਅੱਛਾ, ਤੇ ਜੇ ਕੰਮ ਨਹੀਂ ਖੜਦਾ ਤੇ?
ਫਿਰ ਅਸੀਂ ਪਰ ਕੋਚਰ ਮਾਰਕੀਟ ਚੌਂਕ ਜਾਮ ਕਰਾਂਗੇ ਫਿਰ ਜੀ।
ਤੇ ਲੱਗਦਾ ਹੈ ਕਾਫੀ ਨੁਕਸਾਨ ਹੋ ਸਕਦਾ ਹੈ ਬਿਲਡਿੰਗ।
ਨੁਕਸਾਨ ਹੋ ਸਕਦਾ, ਨੀਹਾਂ ਸਾਰੀਆਂ ਨਿਕਲ ਆ ਰਹੀਆਂ। ਜੇ ਬਰਸਾਤ ਪੈ ਗਈ ਤਾਂ ਉਹ ਬਿਲਡਿੰਗ ਤੋੜ ਪਈ ਤੇ ਥੱਲੇ ਡਿੱਗ ਜਾਣੀ ਬਿਲਡਿੰਗ ਦਾ।
ਅੱਛਾ, ਪਹਿਲਾਂ ਦੱਸਿਆ ਨਹੀਂ, ਪਹਿਲਾਂ ਕਹਿੰਦੇ ਪਾਈਪਾਂ ਦੀ ਗੱਲ ਕੀਤੀ ਗਈ,
ਪੈਪਾਂ ਪਾਣੀਆਂ ਕਹਿੰਦੇ ਵੀ ਅਸੀਂ ਉਹਦੀ ਸੀਵਰੇਜ ਦੀ ਪੈਪਾਂ ਪਾਣੀਆਂ। ਚਲੋ ਅਸੀਂ ਕਿਹਾ ਪਾ ਲੈਣ ਦੋ, ਆਪਾਂ ਕਿਉਂ ਰੁਕਾਵਟ ਪਾਉਣੀ ਕਿਸੇ ਚੀਜ਼ ਦੀ। ਹੁਣ ਬਾਅਦ ਚੋਂ ਪਤਾ ਲੱਗ ਰਿਹਾ ਵੀ ਇੱਥੇ ਤਾਂ ਗੇਟ ਬਣਾਉਣ ਦੀ ਗੱਲ ਕਰ ਰਹੇ ਆ ਵੀ ਗੇਟ ਬਣਾਉਣਾ ਇੱਥੇ।
ਗੁੰਮਰਾਹ ਕੀਤਾ। ਠੀਕ ਹੈ ਜੀ। ਕਿੱਥੇ ਖੜੇ ਹੋ, ਕੀ ਦਿੱਕਤ ਆ ਰਹੀ ਹੈ?
ਮੈਂ ਜਵਾਹਰ ਨਗਰ ਜੀ। ਦਿੱਕਤ ਇਹ ਆ ਰਹੀ ਹੈ, ਇਹਨਾਂ ਨੇ ਨਜਾਇਜ਼ ਆ ਕੇ ਟੋਏ ਪੱਟਦੇ ਆ। ਕਹਿੰਦੇ ਬਾਅਦ ਚ ਪਤਾ ਲੱਗਿਆ ਵੀ ਇਹ ਕਹਿੰਦੇ ਵੀ ਉਹ ਬਣਾਉਣਾ। ਪਹਿਲੀ ਗੱਲ ਤਾਂ ਤੁਸੀਂ ਆਪਣੇ ਕੈਮਰਾ ਪਰਸਨ ਨੂੰ ਕਹੋ ਉੱਪਰ ਫੋਟੋ, ਉੱਪਰ ਕੈਮਰਾ ਮਾਰੇ, ਹਾਈ ਵੋਲਟ ਤਾਰਾਂ ਨੇ, ਕਿੱਥੇ ਬਣਾਊਗਾ ਇਹ ਜਿਹੜਾ ਬਣਾ ਰਿਹਾ ਇਹ? ਜੋ ਬਣਾਉਣਾ ਵੀ ਆਪਣਾ ਉੱਧਰ ਬਣਾਵੇ ਜਿੱਥੇ ਬਣਨਾ ਚਾਹੀਦਾ।
ਤੇ ਕਪਿਲ ਕੁਮਾਰ ਸੋਨੂ ਹੁਣ ਆਏ ਨਹੀਂ ਮੌਕੇ ਤੇ?
ਨਹੀਂ ਆ ਰਿਹਾ, ਫੋਨ ਹੀ ਨਹੀਂ ਚੱਕਦਾ।
ਅੱਛਾ ਜੀ।
ਫੋਨ ਨਹੀਂ ਚੱਕਦਾ, ਕਹਿੰਦਾ ਆਨਾ ਜੀ, ਆਨਾ ਜੀ, ਆਨਾ ਜੀ। ਕਈ ਕਹਿੰਦੇ ਉਹ ਕਿਸੇ ਹੋਰ ਨੂੰ ਹੀ ਕਰੀ ਜਾਂਦਾ ਫੋਨ।
ਅਗਰ ਕੰਮ ਨਹੀਂ ਰੁਕਿਆ ਫਿਰ ਚੇਤਾਵਨੀ ਕੀ ਹੈ?
ਚੇਤਾਵਨੀ ਇਹ ਆ ਵੀ ਫਿਰ ਭਰਾਵਾ ਧਰਨਾ ਲਾਵਾਂਗੇ ਆਪਾਂ, ਹੋਰ ਕੀ ਆ, ਇਹੀ ਹੋ ਸਕਦਾ।
ਤੇ ਅੱਗੋਂ ਵੋਟਾਂ ਵੀ ਆ ਰਹੀਆਂ ਜੀ,
ਵੋਟਾਂ ਦਾ ਤਾਂ ਭਾਈ ਬਾਈਕਾਟ ਆ ਸਾਡੇ ਵੱਲੋਂ ਤਾਂ, ਬਾਈਕਾਟ ਜੀ ਬਾਈਕਾਟ, ਝਾੜੂ ਵਾਲੇ ਦਾ ਬਾਈਕਾਟ ਆ ਸਾਡੇ ਵੱਲੋਂ।
ਬਾਈਕਾਟ ਕਰਤਾ। ਓਕੇ ਜੀ।
ਦੀ ਦੁਰਵਰਤੋਂ, ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਇਲੈਕਸ਼ਨਾਂ ਦੇ ਵਿੱਚ ਇਸ ਤਰੀਕੇ ਨਾਲ ਮਗਨ ਹੋਈ ਹੋਈ ਹੈ ਕਿ ਜਿਹੜੇ ਸਰਕਾਰ ਦੇ ਪੈਸੇ ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ। ਸਭ ਤੋਂ ਪਹਿਲੇ ਜਿਹੜਾ ਇੱਥੇ ਗੇਟ ਬਣਾਉਣ ਜਾ ਰਿਹਾ ਇਲਾਕੇ ਵੱਲੋਂ, ਕਿਸੇ ਵੀ ਸਮਾਜ ਦੇ, ਇਹ ਕਹਿੰਦੇ ਆ ਕਿ ਕਬੀਰ ਸਾਹਿਬ ਦਾ ਗੇਟ ਬਣਾਉਣਾ, ਲੇਕਿਨ ਅਸੀਂ ਕਬੀਰ ਸਾਹਿਬ ਦੇ ਅਨੁਯਾਈ ਹੋਣ ਦੇ ਕਾਰਨ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਦੱਸੋ ਸਾਡੇ ਸਮਾਜ ਦੇ ਵਿੱਚੋਂ ਕਿੰਨਾ ਲੋਕਾਂ ਨੇ ਤੁਹਾਡੇ ਅੱਗੇ ਇਸ ਚੀਜ਼ ਗੇਟ ਦੀ ਡਿਮਾਂਡ ਕੀਤੀ ਹੈ? ਸੋ ਕਿਉਂਕਿ ਇਹ ਚੀਜ਼ਾਂ ਸੀਗੀਆਂ ਅੱਜ ਤੋਂ 50-100 ਸਾਲ ਪੁਰਾਣੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਚੱਲਦੀਆਂ ਸੀ, ਲੇਕਿਨ ਇਹੋ ਜਿਹੇ ਜਿਹੜੇ ਤੁਸੀਂ ਅੱਜ ਤੁਸੀਂ ਗੇਟ ਬਣਾਉਂਦੇ ਹੋ, ਜੇ ਤੁਸੀਂ ਇਲਾਕੇ ਦੀ ਚਾਹੁੰਦੇ ਹੋ, ਸੇਫਟੀ ਚਾਹੁੰਦੇ ਹੋ ਤੇ ਬਣਾਓ। ਜਿਵੇਂ ਦੂਸਰੇ ਨਿਊ ਮਾਡਲ ਟਾਊਨ 'ਚ, ਸਰਾਭਾ ਨਗਰ 'ਚ, ਗ੍ਰੀਨ ਫੀਲਡ 'ਚ ਜਾਂ ਦੂਸਰੇ ਏਰੀਏ ਦੇ ਵਿੱਚ ਗੇਟ ਲੱਗੇ ਆ, CCTV ਕੈਮਰੇ ਲੱਗੇ ਆ, ਉੱਥੇ ਸਿਕਿਉਰਿਟੀ ਗਾਰਡ ਬੈਠੇ ਆ, ਇਸੇ ਤਰੀਕੇ ਨਾਲ ਤੁਸੀਂ ਆਪਣੇ ਜਵਾਹਰ ਨਗਰ ਨੂੰ ਲੋਕ ਕਰੋ।
ਅੱਛਾ, ਸੋ
ਇੱਕ ਮਿੰਟ ਜਾ ਲੈਣ।
ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਨੂੰ ਬੜੀ ਸ਼ਰਮ ਆਈ ਇੱਥੇ ਪਹੁੰਚ ਕੇ ਵੇਖ ਕੇ।
ਵੀਰੇ ਬਰਾਬਰ
ਆਹ ਸ਼ਾਟ ਪਹਿਲੇ ਲਓ ਤੇ ਖੱਡਿਆਂ ਦੇ।
ਜੀ।
ਮੈਂ ਨਾ ਆਹ ਜਿਹੜੇ ਸ਼ਾਟ ਲੈ ਰਹੇ ਹੋ, ਵੇਖੋ ਤੁਸੀਂ, ਇਹ ਗੇਟਾਂ ਦੇ ਸ਼ਾਟ ਨੇ, ਇਸ ਬਿਲਡਿੰਗਾਂ ਢਾਣ ਵਾਲੀਆਂ ਗੱਲਾਂ ਹੋ ਰਹੀਆਂ।
ਲੈ ਸਰ
ਆਲੇ ਦੁਆਲੇ ਵੇਖੋ ਤੇ ਲੋਕੀ ਬੱਚੇ ਰਹਿ ਰਹੇ ਆ। ਮੈਂ ਤਾਂ ਬੱਚਿਆਂ ਨੂੰ ਵੇਖਦਾ, ਬੱਚੇ ਖੇਡਦੇ ਫਿਰਦੇ ਆ। ਕੱਲ੍ਹ ਆ ਬਿਲਡਿੰਗ ਢੱਟ ਗਈ ਤਾਂ ਰਿਸਪੌਂਸਿਬਿਲਟੀ ਕਿਹਦੀ ਹੈ? ਅਸਲ 'ਚ ਕੀ ਹੈ, ਇਹ ਸਰਕਾਰ ਦੀ ਸੋਚ ਹੀ ਹੈ ਨਹੀਂ ਗੀ, ਇਹ ਵਿਜ਼ਨਲੈਸ ਸਰਕਾਰ ਆ, ਦਿਮਾਗ ਹੈ ਨਹੀਂ ਗਾ ਕੰਮ ਕਿਵੇਂ ਕਰਨਾ। ਕਹਿੰਦੇ ਗੇਟ ਲਾਣਾ ਹੈ, ਔਰ ਗੇਟ ਤੁਸੀਂ ਲਾਓ, ਪਰ ਗੇਟ ਸਾਰੇ ਸਹਿਮਤੀ ਨਾਲ ਲਾਓ, ਬਿਨਾਂ ਸਹਿਮਤੀ ਤੋਂ ਆਪਾਂ ਗੇਟ ਲਾ ਰਹੇ ਹਾਂ।
ਜੀ।
ਫਿਰ ਸਭ ਤੋਂ ਵੱਡੀ ਗੱਲ ਹੈ, ਸਾਡਾ ਆਪਣਾ ਪਰਿਵਾਰ, ਸਾਡੀਆਂ ਆਪਣੀਆਂ ਬਰਾਦਰੀਆਂ ਜਿਹੜੇ ਇੱਥੇ ਬੈਠੀਆਂ, ਅੱਜ ਦੀਆਂ ਨਹੀਂ ਬੈਠੀਆਂ, ਇਹ 1947 ਤੋਂ ਉੱਠ ਕੇ ਸਾਰੇ ਬਰਾਦਰੀਆਂ ਇੱਥੇ ਬੈਠੀਆਂ। ਵੇਖੋ ਜਵਾਹਰ ਨਗਰ ਜਗ੍ਹਾ ਉਹ ਸੀਗੀ ਜਦੋਂ ਅਸੀਂ ਸਾਰੇ ਪਾਕਿਸਤਾਨ ਤੋਂ ਉੱਠ ਕੇ ਆਏ ਹਾਂ ਤੇ ਇੱਥੇ ਆ ਕੇ ਵਸੇ ਹਾਂ ਅਸੀਂ। ਸੋ ਇਹਨਾਂ ਨੂੰ ਆਪਸ ਲੜਾਉਣ ਵਾਸਤੇ ਕਿਹਨੇ ਕਿਹਾ? ਅਸੀਂ ਇੱਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਹਾਂ ਤਾਂ ਕਿ ਬਰਾਦਰੀਆਂ ਸਾਡੀਆਂ ਆਪਸ ਭਾਈਚਾਰਾ ਵਾ, ਜਿਹੜੀ ਸਾਡਾ ਆਪਣਾ ਸਾਂਝ ਹੈ, ਭਾਈਚਾਰਕ ਸਾਂਝ ਹੈ, ਉਹਨੂੰ ਖਤਮ ਕਰਨ ਵਾਸਤੇ ਕੀਤਾ ਜਾ ਰਿਹਾ। ਤੇ ਮੈਂ ਤਾਂ ਸਾਰੀਆਂ ਬਰਾਦਰੀਆਂ ਨੂੰ ਅੱਜ ਬੇਨਤੀ ਲਾਈ ਆ ਕਿ ਆਪਾਂ ਨੇ ਇਹ ਇਹਨਾਂ ਦੇ ਜਿਹੜਾ ਸਿਆਸੀ ਇਹਨਾਂ ਦਾ ਦਿਮਾਗ ਚੱਲਿਆ ਹੋਇਆ, ਔਰ ਜਿਹੜੇ ਸਿਆਸੀ ਸਮੀਕਰਨ ਬਣਾ ਰਹੇ ਆ, ਜਿਹਦੇ ਨਾਲ ਕਿ ਸਾਨੂੰ ਆਪਸ ਲੜਾ ਕੇ ਇਹ ਵੋਟਾਂ ਲੈਣੀ ਚਾਹੁੰਦੇ ਨੇ, ਕੋਈ ਵੋਟਾਂ ਦਾ ਮਾਹੌਲ ਹੈ, ਆਪਾਂ ਇਹਨਾਂ ਦੀ ਗੱਲਾਂ ਹੀ ਨਹੀਂ ਆਉਣਾ ਹੈਗਾ, ਆਪਸੀ ਭਾਈਚਾਰਾ ਬਣਾ ਕੇ ਰੱਖਣਾ।
ਲੱਗਦਾ ਜੀ ਇਹ ਬਰਾਦਰੀਆਂ ਦਾ ਵੰਡ ਪਾਇਆ ਜਾ ਰਿਹਾ ਇੱਥੇ।
ਘੁੰਮਣ ਸਾਹਿਬ, ਹੁਣ ਆਮੋ ਸਾਹਮਣੇ ਵੀ ਹੋਈ
ਬਿਲਕੁਲ ਵਾਇਆ ਜਾ ਰਿਹਾ, ਮੈਂ ਇਹੀ ਗੱਲ ਕਹਿ ਰਿਹਾ। ਇਹ ਕੰਮ ਕੀ ਹੋ ਰਿਹਾ? ਇਹ ਕੰਮ ਆਪਸ ਲੜਾਈ ਝਗੜੇ ਵਾਲਾ ਕੰਮ, ਫਸਾਦ ਦਾ ਕੰਮ ਹੋ ਰਿਹਾ।
ਜੀ।
ਇਹ ਕੰਮ ਤਾਂ 3 ਸਾਲ ਤੋਂ ਕਰਦੀ ਆ ਰਹੀ ਹੈ, ਤੇ ਉਸ ਤੋਂ ਪਹਿਲੇ ਨੇ ਕੀਤਾ, ਪਹਿਲੇ ਦਿੱਲੀ 'ਚ ਕੀਤਾ, ਫਿਰ ਅਲੱਗ-ਅਲੱਗ ਸਟੇਟਾਂ 'ਚ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਪੰਜਾਬੀਆਂ ਦੀ ਬਲੱਡ ਲਾਈਨ ਨਾਲ ਖੂਨ ਆ ਪੰਜਾਬੀਆਂ ਦਾ, ਉਹ ਫਰਕ ਆ। ਪੰਜਾਬੀਆਂ ਦਾ ਖੂਨ ਇਕੱਠਾ ਇੱਕ। ਇਹ ਭੁੱਲ ਗਏ ਉਹ ਸਮਾਂ ਜਦੋਂ 84 ਦੇ ਵਿੱਚ ਸਾਰੇ ਪੰਜਾਬ ਤੋਂ ਬਾਹਰ ਗੋਲੀਆਂ ਚੱਲੀਆਂ, ਵੱਢ ਟੁੱਕ ਹੋਈ, ਇੱਥੇ ਕਿਸੇ ਨੇ ਚਪੇੜ ਨਹੀਂ ਮਾਰੀ ਇੱਕ ਦੂਜੇ ਨੂੰ।
ਜੀ।
ਇਹ ਉਹ ਬਰਾਦਰੀਆਂ ਸਾਡੀਆਂ, ਤੇ ਅੱਜ ਵੀ ਸਮਾਂ ਮੈਂ ਤੁਹਾਨੂੰ ਦੱਸ ਦੇਣਾ ਉਹੀ ਵਾਲਾ ਹੈ ਕਿ ਇੱਥੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਵੰਡਾਂ ਨਹੀਂ ਪੈਣੀਆਂ। ਇਹ ਵੰਡ ਨਹੀਂ ਪੈਣੀ, ਨਾ ਬਰਾਦਰੀ ਵੰਡ ਪੈਣੀ ਹੈ ਤੇ ਨਾ ਹੀ ਇਹ ਹੋਣ ਦੇਣਾ।
ਅੱਛਾ ਘੁੰਮਣ ਸਾਹਿਬ, ਗੱਲ ਕਰੀਏ ਐਕਸੀਅਨ ਸਾਹਿਬ ਨਾਲ ਗੱਲ ਹੋਈ, ਐਕਸੀਅਨ ਸਾਹਿਬ ਦਾ ਇਹ ਕਹਿਣਾ ਅਗਰ ਸੋਨੂੰ ਕੌਂਸਲਰ ਕਹੇਗਾ ਕੰਮ ਰੋਕ ਦੋ, ਅਸੀਂ ਰੋਕ ਦਾਂਗੇ, ਜਦੋਂ ਤੱਕ ਨਹੀਂ ਕਹਿਣਗੇ ਉਹ ਕੰਮ ਚੱਲਦਾ ਰਹੂਗਾ।
ਨਾ ਉਹਨੂੰ ਸੋਨੂ ਕੌਂਸਲਰ ਕਾ ਰੱਬ ਤੋਂ ਉੱਤੇ ਆਇਆ?
ਹੂੰ।
ਕਾਨੂੰਨ ਨਾਲ ਗੱਲ ਕਰੋ, ਕਾਨੂੰਨ ਅਲਾਓ ਕਰਦਾ?
ਜੀ।
ਇੱਥੇ ਲੋਕੀ ਜਿਹੜੇ ਆ ਪੂਰੇ ਪੂਰੇ ਅਲਾਓ ਕਰਦੇ ਆ। ਜੇ ਲੋਕੀ ਨਹੀਂ ਚਾਹੁੰਦੇ, ਜਿਨ੍ਹਾਂ ਨੇ ਸੋਨੂ ਨੂੰ ਬਣਾਇਆ ਹੈਗਾ, ਸੋਨੂ ਕੌਣ ਹੁੰਦਾ ਉੱਤੇ ਡਿੱਗਣ ਵਾਲਾ?
ਜੀ।
ਔਰ ਐਕਸੀਅਨ ਸਾਹਿਬ ਨੂੰ ਮੈਂ ਤਾੜਨਾ ਦਿੰਦਾ ਕਿ ਜੇ ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਗੇਟ ਬਣਾਇਆ ਤਾਂ ਮੈਂ ਦੱਸ ਦਿੰਦਾ ਇਹ ਤੁਹਾਨੂੰ ਅਦਾਲਤਾਂ ਦੇ ਤਰੀਕਾਂ ਭੁਗਤ ਭੁਗਤ ਤੁਹਾਡਾ ਬੁਰਾ ਹਾਲ ਹੋ ਜਾਣਾ ਮੈਂ, ਔਰ ਕੰਮ ਰੋਕਣਾ ਪੈਣਾ ਉਹਨਾਂ ਨੂੰ।
ਕੰਮ ਰੁਕੇਗਾ ਜੀ ਹੁਣ? ਜੀ।
ਜੇ ਲੋਕੀ ਨਹੀਂ ਚਾਹੁੰਦੇ, ਇੱਥੋਂ ਸਾਰੇ ਸਾਰੇ ਪਿਆਰ ਨਾਲ ਗੱਲ ਕਰ ਰਹੇ ਆ, ਉਸ ਤੋਂ ਬਾਅਦ ਐਕਸੀਅਨ ਸਾਹਿਬ ਕਹਿਣ ਕਿ ਸੋਨੀ ਸੋਨੂ ਸੋਨੂ ਹੂ ਸੋਨੂ।
ਬਿਲਕੁਲ।
ਸੋਨੂ ਵੀ ਸਾਡਾ ਨੁਮਾਇੰਦਾ ਸੀਗਾ ਇਲਾਕੇ ਦਾ, ਹੈਗਾ ਵਾ, ਪਰ ਨੁਮਾਇੰਦਾ ਰਹਿਣਾ ਨਹੀਂਗਾ।
ਹੂੰ।
ਰਹਿਣ ਵਾਸਤੇ ਉਹਨੂੰ ਕਾਨੂੰਨ ਨਾਲ ਗੱਲ ਕਰਨੀ ਪੈਣੀ ਹੈ, ਤਰਕ ਨਾਲ ਗੱਲ ਕਰਨੀ ਪੈਣੀ ਹੈ।
ਠੀਕ ਹੈ।
ਬਿਨਾਂ ਤਰਕ ਤੋਂ ਗੱਲ ਕਰੋਗੇ ਤਾਂ ਇਹ ਕੰਮ ਨਹੀਂ ਹੋਣਾ ਹੈਗਾ। ਇਹ ਅੱਜ ਬਰਾਦਰੀਆਂ ਦਾ, ਸਾਡੇ ਭਾਈਚਾਰੇ ਦਾ, ਸਾਡੇ ਸਾਰੇ ਜਵਾਹਰ ਨਗਰ ਕੈਂਪ ਦਾ, ਸਾਰੇ ਸਾਰੇ ਇਹ ਅਸੀਂ ਇੱਕ ਆ ਇਸ ਮਾਮਲੇ ਤੇ, ਅਸੀਂ ਇੱਕ ਆ। ਜੇ ਗੇਟ ਲਵਾਉਣਾ ਤਾਂ ਸਾਂਝੇ ਤੌਰ ਤੇ ਲੱਗਿਆ ਹੋਊਗਾ, ਲੇਕਿਨ ਐਦਾਂ ਦਾ ਗੇਟ ਨਹੀਂ ਲਾਣਾ ਜਿਹਦੇ ਨਾਲ ਕਿ ਬਿਲਡਿੰਗਾਂ ਥੱਲੇ ਡਿੱਗਣ।
ਅੱਛਾ, ਇਲਾਕੇ ਦੇ ਲੋਕ ਕਹਿ ਰਹੇ 2 ਘੰਟੇ ਹੋਏ ਕੌਂਸਲਰ ਸਾਹਿਬ ਨੂੰ ਕਾਲ ਕੀਤੇ ਪਰ ਆਉਂਦੇ ਹੀ ਨਹੀਂ ਪਏ ਉਹ।
ਕਿੱਥੋਂ ਆਣਾ? ਉਹਦਾ ਕੰਮ ਲੜਾਈ ਕਰਨਾ, ਉਹਦਾ ਕੰਮ ਤਾਂ ਲੜਾਣਾ।
ਹੂੰ।
ਇੱਥੇ ਭਗਤ ਬਰਾਦਰੀ ਦੂਜਿਆਂ ਨਾਲ ਲੜਾਣਾ, ਬਰਾਦਰੀਆਂ ਲੜਾਣਾ ਆਮਣੇ ਸਾਹਮਣੇ।
ਆਮੋ ਸਾਹਮਣੇ ਵੀ ਹੋਏ ਜੀ ਦੋਨੋਂ।
ਪਰ ਮੈਂ ਬੇਨਤੀ ਲਾਣਾ ਸਾਰੀਆਂ ਬਰਾਦਰੀਆਂ ਨੂੰ, ਹੱਥ ਜੋੜ ਕੇ ਬੇਨਤੀ ਲਾਣਾ, ਆਪਾਂ ਇਦਾਂ ਦਾ ਮਾਹੌਲ ਨਹੀਂ ਬਣਾਉਣਾ। ਆਪਾਂ ਮਾਹੌਲ ਬਣਾਉਣਾ ਆਪਸੀ ਪਿਆਰ ਦਾ, ਆਪਾਂ ਮਾਹੌਲ ਬਣਾਉਣਾ ਹੈਗਾ ਆਪਸੀ ਸਾਂਝ ਦਾ, ਕਿਉਂਕਿ ਸਾਂਝ ਆਪਣੀ ਸਾਲਾਂ ਬੱਧੀ ਹੈ।
Thank you
ਆਹ ਗੇਟ ਤਾਂ ਅੱਜ ਆਇਆ, ਕੱਲ੍ਹ ਢਵਾਤਾ ਇਹਨਾਂ ਨੇ ਆਪ ਹੀ, ਇਲੈਕਸ਼ਨ ਲੰਘੀ ਨੇ ਆਪ ਹੀ ਪੱਟ ਕੇ ਲੈ ਜਾਣਾ।
ਜੀ। ਜੀ।
ਪਰ ਜੇ ਕੱਲ੍ਹ ਕਿਸੇ ਬੱਚੇ ਦਾ ਨੁਕਸਾਨ ਹੋ ਗਿਆ, ਜੇ ਇੱਥੇ ਲੰਘਦੇ ਸੜਕ ਤੇ ਕਿਸੇ ਦਾ ਨੁਕਸਾਨ ਹੋ ਗਿਆ, ਉਹ ਨਾ ਤਾਂ ਬੱਚਾ ਵਾਪਸ ਆਣਾ, ਨਾ ਪਰਿਵਾਰ ਵਾਪਸ ਆਣਾ।
ਠੀਕ ਹੈ ਸਰ, thank you ਜੀ। ਕਾਫੀ ਜਿਹੜਾ ਮਸਲਾ ਕਾਫੀ ਭਖਿਆ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਵਾਰਡ ਨੰਬਰ 72 ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦਾ ਇੱਕ ਗੇਟ ਆਪਾਂ ਬਣਵਾਉਣ ਲਈ ਸਰਕਾਰ ਵੱਲੋਂ ਆਏ ਸੀਗੇ ਮੌਕੇ 'ਤੇ। ਚਲੋ ਉਹਨਾਂ ਨੇ ਵੀ ਗਲਤ ਕੀਤਾ, ਕਾਰਪੋਰੇਸ਼ਨ ਨੇ ਥੋੜ੍ਹਾ ਜਿਹਾ ਬਿਲਕੁਲ ਨਾਲ ਜੀ ਕਰਕੇ ਕਰਤਾ ਉਹਨੂੰ। ਜੇ ਮੁਹੱਲੇ ਉਹਨਾਂ ਦੀ ਸਹਿਮਤੀ ਆ ਕੇ ਵੀ ਅੱਗੇ ਆਪਾਂ ਕਰ ਦਈਏ, ਥੋੜ੍ਹਾ ਅੱਗੇ ਕਰਕੇ ਬਣ ਜੂਗਾ, ਉਹ ਤਾਂ ਕੋਈ ਗੱਲ ਨਹੀਂ ਹੈ।
ਅੱਛਾ ਜੀ ਪ੍ਰਧਾਨ ਜੀ, ਗੱਲ ਕਰੀਏ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਹਾਂ ਵੀ ਸਰਕਾਰ ਦਾ ਪ੍ਰੈਸ਼ਰ ਸੋਨੂ ਜੀ ਮੈਨੂੰ ਪ੍ਰੈਸ਼ਰਾਈਜ਼ ਬੜਾ ਕਰ ਰਹੇ ਨੇ, ਆਡੀਓ ਹੋਇਆ ਸਾਡੇ ਕੋਲ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਜਿਹੜਾ ਮੁਹੱਲੇ ਦਾ ਕੰਮ ਹੋਣਾ ਜਾਂ ਕੋਈ ਵੀ ਕੰਮ ਡਿਵੈਲਪਮੈਂਟ ਦਾ ਹੋਣਾ, ਉਹਦੇ ਲਈ ਅਫਸਰਾਂ ਨਾਲ ਗੱਲ ਕਰਨੀ ਪੈਂਦੀ ਹੈ।
ਹੂੰ।
ਇਹਦੇ 'ਚ ਪ੍ਰੈਸ਼ਰਾਈਜ਼ ਕਰਨ ਦੀ ਕੋਈ ਗੱਲ ਨਹੀਂ, ਕਿਉਂਕਿ ਉਹ ਮੁਲਾਜ਼ਮ ਨੇ, ਉਹ ਆਪਣੇ ਜਨਤਾ ਦੇ ਮਾਤਹਿਤ ਨੇ।
ਜੀ।
ਕੋਈ ਵੀ ਕਿਸੇ ਦਾ ਕੰਮ ਹੋਊਗਾ, ਉਹ ਸਾਨੂੰ ਉਹਦੇ 'ਤੇ ਜ਼ੋਰ ਪਾਉਣਾ ਹੀ ਪੈਣਾ।
ਠੀਕ ਹੈ ਜੀ।
ਕੋਈ ਬਾਕੀ ਜੇ ਕਿਸੇ ਦਾ ਨੁਕਸਾਨ ਹੁੰਦਾ ਹੈ, ਉਹ ਕੰਮ 'ਚ ਕਿਸੇ ਨੂੰ ਵੀ ਨਹੀਂ ਇੰਟਰਫੇਅਰ ਕਰਨ ਦਿੰਦੇ।
ਅਸੀਂ ਲੋਕਾਂ ਦੇ ਨਾਲ ਚੱਲਣਾ ਤੇ ਲੋਕਾਂ ਦੇ ਹਿਸਾਬ ਨਾਲ ਹੀ ਚੱਲਣਾ ਵਾ। ਅਸੀਂ ਉਹ ਨਹੀਂ ਕਿ ਵੀ ਆਪਣੀ ਮਨਮਰਜ਼ੀ ਕਰਨੀ। ਜੇ ਕਿਸੇ ਨੂੰ ਇਤਰਾਜ਼ ਆ ਕਿ ਵੀ ਇੱਥੇ ਆਪਾਂ ਥੋੜ੍ਹਾ ਜਿਹਾ ਜਗ੍ਹਾ ਛੱਡ ਛੱਡ ਕੇ ਬਣਾ ਲਓ, ਆਪਾਂ ਜਗ੍ਹਾ ਛੱਡ ਕੇ ਬਣਵਾ
ਤੇ ਇਹ ਵੀ ਕਿਹਾ ਜਾ ਰਿਹਾ ਬਰਾਦਰੀ ਦੇ ਲੋਕ ਆਮੋ ਸਾਹਮਣੇ ਵੀ ਹੋਏ ਨੇ ਕਾਫੀ, ਜਿਹੜਾ ਮਾਹੌਲ ਵੀ ਗਰਮਾਇਆ।
ਨਹੀਂ ਨਹੀਂ, ਦੇਖੋ ਜੀ, ਜਵਾਹਰ ਨਗਰ ਕੈਂਪ ਜਿਹੜਾ ਹੈਗਾ, ਸਾਰੇ ਭਾਈਚਾਰੇ ਇਕੱਠੇ ਆ ਨੇ।
ਜੀ।
ਮੈਂ ਸਮੂਹ ਭਾਈਚਾਰਿਆਂ ਨੂੰ, ਜਿਹੜੇ ਵੀ ਭਗਤ ਭਾਈਚਾਰਾ ਵਾ ਜਾਂ ਬਾਜੀਗਰ ਜਾਂ ਵਾਲਮੀਕੀ ਹੈ, ਜਿੰਨੇ ਵੀ ਭਾਈਚਾਰੇ ਆਪਣੇ ਇੱਥੇ ਰਹਿੰਦੇ ਆ, ਸਾਰੇ ਆਪਸ 'ਚ ਭਰਾ ਨੇ। ਕੋਈ ਏਡੀ ਵੱਡਾ ਇਸ਼ੂ ਨਹੀਂ ਹੈਗਾ। ਥੋੜ੍ਹਾ ਜਿਹਾ ਆਪਾਂ ਅੱਗੇ ਪਿੱਛੇ ਕਰਕੇ ਸਾਈਡ ਚੇਂਜ ਕਰ ਸਕਦੇ ਆ। ਇਸ ਨੂੰ ਆਪਾਂ ਕਿਸੇ ਨੂੰ ਲੜਨ ਨਹੀਂ ਦੇਣਾ।
ਜੀ।
ਦੇਖੋ, ਮੈਂ ਇੱਥੇ ਅਸੀਂ ਜੰਮੇ ਪਲੇ ਆ, ਸਾਰੇ ਭਾਈਚਾਰੇ ਇਕੱਠੇ, ਅਸੀਂ ਕਿਸੇ ਨੂੰ ਲੜਨ ਨਹੀਂ ਦੇਣਾ। ਅਸੀਂ ਇਹਨਾਂ ਦੀ ਸਹਿਮਤੀ ਨਾਲ ਹੀ ਆਪਾਂ ਐਡਜਸਟਮੈਂਟ ਅੱਗੇ ਪਿੱਛੇ ਜਿੱਦਾਂ ਵੀ ਕਰਨਾ।
ਅੱਛਾ, ਭਗਤ ਬਰਾਦਰੀ ਦੇ ਵਿਨੋਦ ਕੁਮਾਰ ਵੀਨੂ ਨੇ ਖੁਦ ਬਿਆਨ ਦਿੱਤਾ, ਸਾਡੇ ਕੋਲ ਉਸ ਬਿਆਨ ਦੀ ਕਾਪੀ ਹੈਗੀ ਹੈ। ਉਹਨਾਂ ਨੇ ਕਿਹਾ ਵੀ ਸਾਨੂੰ ਜ਼ਰੂਰਤ ਨਹੀਂ ਹੈ ਗੇਟ ਦੀ।
ਦੇਖੋ, ਬਿਨੂ ਇਕੱਲਾ ਇੱਕ ਆਪਣੇ ਭਾਈਚਾਰੇ ਦਾ ਬੰਦਾ ਵਾ। ਦੇਖੋ, ਜਿਹੜੇ ਦੂਜੇ ਭਾਈਚਾਰੇ ਜਿੰਨੇ ਹੋਰ ਲੋਕ ਨੇ, ਇਕੱਲਾ ਜੇ ਮੈਂ ਸੋਨੂ ਆ ਤੇ ਮੈਂ ਪੂਰੇ ਵਾਲਮੀਕੀ ਭਾਈਚਾਰੇ ਦੀ ਉਹ ਥੋੜ੍ਹਾ ਆਵਾਜ਼ ਹੈ ਨਾ। ਹਰ ਬਰਾਦਰੀ ਦੇ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਆ। ਉਹ ਜੇ ਚਾਹੁੰਦੇ ਆ ਕੁਝ, ਜੇ ਉਹਨਾਂ ਨੇ ਚਾਹਿਆ, ਜੇ ਉਹਨਾਂ ਨੇ ਮੈਨੂੰ ਗੱਲ ਕੀਤੀ, ਮੈਂ ਤਾਂ ਹੀ ਗੱਲ ਕੀਤੀ, ਗੇਟ ਦੀ ਪਰਮਿਸ਼ਨ ਲਈ।
ਤੇ ਤੁਸੀਂ ਮਹੱਲੇ ਦੇ ਨਾਲ ਸਹਿਮਤ ਹੋ ਜੀ?
ਹਾਂ, ਬਿਲਕੁਲ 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 ਜੀ, ਗੇਟ ਮਹੱਲੇ ਵਾਲੇ ਸਹਿਮਤੀ ਨਾਲ, ਸਮੂਹ ਇਲਾਕਾ ਨਿਵਾਸੀਆਂ ਦੀ ਸਹਿਮਤੀ ਨਾਲ ਅੱਗੇ ਪਿੱਛੇ ਕਰ ਲਾਂਗੇ।
ਠੀਕ ਹੈ, ਇਹ ਗੇਟ ਬਦਲਿਆ ਜਾਊਗਾ ਜੀ?
ਜਿਹੜੇ ਕੋਈ ਸਾਨੂੰ ਕੋਈ ਉਹ ਨਹੀਂ ਹੈਗਾ ਇੱਥੇ ਲਾਣਾ, ਜਦ ਕਿ ਬਲਕਿ ਗਲਤੀ ਕਾਰਪੋਰੇਸ਼ਨ ਦੀ ਸੀਗੀ, ਉਹਨੂੰ ਕਹਿ ਕੇ ਕੀ ਗਏ ਆ। ਹਾਂ, ਠੀਕ ਹੈ, ਹੋ ਜੂਗਾ ਇਹ।
ਅੱਛਾ, ਫਿਰ ਜਿਹੜੇ ਕਾਰਵਾਈ ਮੁਲਾਜ਼ਮ ਤੁਸੀਂ ਕਹਿ ਰਹੇ ਹੋ ਉਹਨਾਂ ਦੀ ਗਲਤੀ, ਫਿਰ ਕਾਰਵਾਈ ਕਰਾਈ ਜਾਏਗੀ ਉਹਨਾਂ ਤੇ?
ਨਹੀਂ, ਚਲੋ ਉਹਨਾਂ ਨੂੰ ਵੀ ਕਈ ਵਾਰ ਇੱਦਾਂ ਹੁੰਦਾ ਤਾਂ ਮੌਕੇ ਦਾ ਪਤਾ ਨਹੀਂ ਹੁੰਦਾ ਉਹਨਾਂ ਨੂੰ।
ਹੂੰ।
ਉਹਨਾਂ ਨੇ ਕਈ ਚੀਜ਼ਾਂ ਦੇਖਣੀਆਂ, ਤਾਰਾਂ ਅੱਗੇ ਪਿੱਛੇ ਦੇਖਣੀਆਂ ਸੀਗੀਆਂ, ਉਹਦੇ ਕਰਕੇ ਸ਼ਾਇਦ ਉਹਨਾਂ ਕੋਲ ਉੱਧਰ ਹੋ ਗਿਆ ਵਾ, ਅਦਰਵਾਈਜ਼ ਉਹਨੂੰ ਚਾਹੀਦਾ ਹੀ ਥੋੜ੍ਹਾ ਜਿਹਾ ਇੱਧਰ।